ਗੁੱਡ ਮਾਰਨਿੰਗ ਬੱਚਿਓ। ਅੱਗੇ ਅਸੀਂ ਪੜਾਂਗੇ ਦਰਸ਼ਨ ਬੁਲੰਦਵੀ ਜੀ ਦੀਆਂ ਲਿਖੀਆਂ ਕਵਿਤਾਵਾਂ ਨੂੰ। ਸਭ ਤੋਂ ਪਹਿਲਾਂ ਕਵੀ ਬਾਰੇ ਜਾਣ ਪਛਾਣ। ਬੱਚਿਓ, ਉਹਨਾਂ ਦਾ ਜਨਮ ਤਿੰਨ ਮਈ ਉੱਨੀ ਸੌ ਇਕਵੰਜਾ ਨੂੰ ਪਿੰਡ ਮਹਿਮੂਵਾਲ ਮਾਹਲਾ, ਜ਼ਿਲ੍ਹਾ ਜਲੰਧਰ ਦੇ ਵਿੱਚ ਹੋਇਆ, ਪਰ ਉਸ ਤੋਂ ਪਿੱਛੋਂ ਉਹ ਆਪਣੇ ਪਿੰਡ ਨੂੰ ਛੱਡ ਕੇ ਪਿੰਡ ਬੁਲੰਦਾ, ਤਹਿਸੀਲ ਨਕੋਦਰ, ਜਲੰਧਰ ਦੇ ਵਿੱਚ ਚਲੇ ਜਾਂਦੇ ਆ ਅਤੇ ਉਸ ਤੋਂ ਬਾਅਦ ਬੀ ਏ ਦੀ ਪੜ੍ਹਾਈ ਵਿੱਚ ਛੱਡ ਕੇ ਉੱਨੀ ਸੌ ਪਝੱਤਰ ਵਿੱਚ ਗਰੀਸ ਨੂੰ ਚਲੇ ਜਾਂਦੇ ਆ ਅਤੇ ਉੱਨੀ ਸੌ ਇਕਿਆਸੀ ਦੇ ਵਿੱਚ ਵਿਆਹ ਕਰਵਾ ਕੇ ਉਹ ਇੰਗਲੈਂਡ ਪਹੁੰਚ ਜਾਂਦੇ। ਬੱਚੇ, ਉਹਨਾਂ ਨੇ ਹੁਣ ਤੱਕ ਸਾਨੂੰ ਪੰਜ ਕਾਵਿ ਪੁਸਤਕਾਂ ਪੰਜਾਬੀ ਦੇ ਵਿੱਚ ਦਿੱਤੀਆਂ ਅਤੇ ਇੱਕ ਅੰਗਰੇਜ਼ੀ ਦੇ ਵਿੱਚ ਵੀ ਉਹਨਾਂ ਦੀ ਪੁਸਤਕ ਛਪ ਚੁੱਕੀ ਹੈ। ਇਹਨਾਂ ਕਿਤਾਬਾਂ ਦਾ ਵੇਰਵਾ ਇਸ ਤਰ੍ਹਾਂ ਹੈ: ਲਕੀਰਾਂ ਵਾਹੁੰਦੀ ਪੀੜ, ਪਾਰ ਦੇ ਸਫ਼ਰ, ਸਮੁੰਦਰ ਨਾਲ ਗੱਲਾਂ, ਧੁੱਪ 'ਚ ਜਗਦਾ ਦੀਵਾ, ਕਿਰਦੀ ਮਿੱਟੀ। ਅਤੇ ਅੰਗਰੇਜ਼ੀ 'ਚ ਬੁੱਕ ਹੈ ਉਹਨਾਂ ਦੀ ਰੋਡ ਟੂ the self, ਇਹ ਹੈ ਉਹਨਾਂ ਦੀ ਸਿਲੈਕਟਡ ਪੋਇਟਰੀ। ਅੱਜ ਬੱਚਿਓ ਕਰਾਂਗੇ ਆਪਣੀ ਪੁਸਤਕ ਵਿੱਚ ਦਰਜ ਉਹਨਾਂ ਦੀ ਕਵਿਤਾ ਵੇਲ। ਬੱਚਿਓ, ਵੇਲ ਕਵਿਤਾ ਦਾ ਵਿਸ਼ਾ ਹੈ ਪ੍ਰਵਾਸ ਕਰ ਚੁੱਕੇ ਵਿਅਕਤੀ ਦੀ ਕਹਾਣੀ, ਜੋ ਕਿ ਆਪਣੇ ਦੇਸ਼ ਤੋਂ ਪ੍ਰਵਾਸ ਕਰਕੇ ਕਿਸੇ ਦੇਸ਼ ਦੇ ਵਿੱਚ ਹੋਰ ਦੇ ਵਿੱਚ ਚਲੇ ਜਾਂਦਾ ਅਤੇ ਉੱਥੇ ਜਾ ਕੇ ਉਹ ਹੌਲੀ ਹੌਲੀ ਆਪਣੀ ਆਪਣੇ ਪਿਛੋਕੜ ਤੋਂ ਟੁੱਟਦਾ ਜਾਂਦਾ ਅਤੇ ਉਹਦੇ ਪਰਿਵਾਰਕ ਸੰਬੰਧ ਸੁੱਕਦੀ ਹੋਈ ਵੇਲ ਦੀ ਤਰ੍ਹਾਂ ਅੰਤ ਸੁੱਕ ਜਾਂਦੇ ਆ। ਪੜ੍ਹਦੇ ਹਾਂ ਕੀ ਲਿਖਦਾ ਹੈ ਕਵੀ। ਸੁੱਕ ਰਹੀ ਵੇਲ ਦੀ ਜੜ੍ਹ ਅਜੇ ਹਰੀ ਏ। ਕਹਿੰਦਾ ਸੁੱਕ ਰਹੀ ਵੇਲ, ਕਿਹੜੀ ਵੇਲ? ਪਰਿਵਾਰਕ ਸੰਬੰਧਾਂ ਦੀ ਵੇਲ। ਕਹਿੰਦਾ ਉਹ ਸੁੱਕ ਰਹੀ ਹੈ, ਪਰ ਉਹਦੀ ਜੜ੍ਹ ਹਲੇ ਵੀ ਉਹਦੇ ਆਪਣੇ ਦੇਸ਼ ਦੇ ਵਿੱਚ ਹਰੀ ਹੈ, ਭਾਵ ਉਹਦੇ ਨਾਲ ਸੰਬੰਧਿਤ ਪਰਿਵਾਰਕ ਜੀਅ ਪਰਿਵਾਰ ਦੇ ਵਿੱਚ ਹੈਗੇ ਆ। ਅਜੇ ਵੀ ਸਾਰੇ ਘਰ 'ਚ ਇਹਦੀ ਡੁੱਲਦੀ ਹਰਿਆਵਲ ਏ। ਕਹਿੰਦਾ ਅਜੇ ਵੀ ਸਾਰੇ ਘਰ ਦੇ ਵਿੱਚ, ਜਿਸ ਘਰ ਦੇ ਨਾਲ ਇਹ ਸੰਬੰਧ ਰੱਖਦਾ ਸੀਗਾ ਆਪਣੇ ਦੇਸ਼ ਦੇ ਵਿੱਚ, ਕਹਿੰਦਾ ਇਹਦੀ ਹਰਿਆਵਲ ਡੁੱਲਦੀ ਹੈ। ਡੁੱਲਦੀ ਮਤਲਬ ਕਦੇ ਵੱਧਦੀ ਹੈ, ਕਦੇ ਘਟਦੀ ਹੈ। ਕਹਿੰਦਾ ਪੱਤਝੜ ਹੰਢਾਉਂਦੀ ਅਜੇ ਵੀ ਹੋ ਰਹੀ ਏ ਪ੍ਰਗਟ। ਪੱਤਝੜ ਦੇ ਵਿੱਚ ਕੀ ਹੁੰਦਾ ਹੈ? ਦਰੱਖਤਾਂ ਦੇ ਉੱਤੇ ਪੱਤੇ ਜਿਹੜੇ ਉਹ ਪੀਲੇ ਹੋ ਹੋ ਡਿੱਗਣੇ ਸ਼ੁਰੂ ਹੋ ਜਾਂਦੇ ਆ ਅਤੇ ਉਸ ਤੋਂ ਬਾਅਦ ਅਗਲੀ ਰੁੱਤੇ ਉਹ ਨਵੀਆਂ ਕੁੰਬਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਕਹਿੰਦਾ ਪੱਤਝੜ ਹੰਢਾਉਂਦੀ ਅਜੇ ਵੀ ਹੋ ਰਹੀ ਹੈ ਪ੍ਰਗਟ। ਕਹਿੰਦਾ ਇਹ ਜਿਹੜੀ ਵੇਲ ਹੈ ਹਲੇ ਵੀ ਭਾਵੇਂ ਇਹ ਪੱਤਝੜ ਹੰਢਾਉਂਦੀ ਹੈ, ਪਰ ਪ੍ਰਗਟ ਹੁੰਦੀ, ਕਿਤੇ ਕਿਤੇ ਨਵੀਆਂ ਕੁੰਬਲਾਂ ਇਹਨੂੰ ਨਿਕਲਦੀਆਂ। ਆਪਣੀ ਹਰ ਕਰੂੰਬਲ ਚੋਂ ਆਪਣੀ ਜੜ੍ਹ ਨਾਲ ਜੁੜ ਕੇ ਬਹੁਤ ਅੱਗ ਦੇ ਸਾਹ ਭਰੇ ਹਨ, ਬਹੁਤ ਔੜ ਦੀ ਜ਼ਹਿਰ ਪੀਤੀ ਏ। ਤੇ ਕੀ ਕਹਿੰਦਾ ਹੈ, ਇਹ ਪਰਿਵਾਰਕ ਸੰਬੰਧਾਂ ਦੀ ਵੇਲ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੀ ਜੜ੍ਹ ਦੇ ਨਾਲ ਜੁੜ ਜੁੜ ਕੇ ਹਰ ਕਰੂੰਬਲ ਦੇ ਵਿੱਚੋਂ ਪ੍ਰਗਟ ਹੋ ਰਹੀ ਹੈ। ਬਹੁਤ ਅੱਗ ਦੇ ਸਾਹ ਭਰੇ ਹਨ, ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਤਾਂ ਆਉਂਦੀਆਂ ਹੀ ਹੈ, ਬਹੁਤ ਔੜ ਦੀ ਜ਼ਹਿਰ ਪੀਤੀ ਹੈ। ਕਹਿੰਦਾ ਇਹ ਵੇਲ ਕਿਤੇ ਨਾ ਕਿਤੇ ਹਰੀ ਹੈ, ਭਾਵੇਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ, ਭਾਵੇਂ ਸਾਨੂੰ ਔੜ ਦਾ ਸਾਹਮਣਾ ਵੀ ਕਰਨਾ ਪਿਆ। ਔੜ ਹੁੰਦੀ ਹੈ ਬੱਚਿਓ ਮੀਂਹ ਨਾ ਪੈਣ ਦੀ ਸਥਿਤੀ। ਵਿਦੇਸ਼ ਦੇ ਵਿੱਚ ਜਦੋਂ ਬੰਦਾ ਚਲੇ ਜਾਂਦਾ ਤਾਂ ਉਹਨੂੰ ਆਪਣੇ ਪਰਿਵਾਰ ਦੇ ਨਾਲ ਜੁੜਿਆ ਰਹਿਣਾ ਚਾਹੀਦਾ, ਕਿਉਂਕਿ ਜਿਹੜੇ ਪਰਿਵਾਰ ਦੇ ਜੀਅ ਹੁੰਦੇ ਆ ਉਹ ਪ੍ਰਵਾਸ ਕਰ ਚੁੱਕੇ ਵਿਅਕਤੀ ਦੇ ਨਾਲ ਸੰਬੰਧ ਰੱਖਦੇ ਆ ਅਤੇ ਮੋਹ ਰੱਖਦੇ ਆ। ਅਤੇ ਜਦੋਂ ਜ਼ਿਆਦਾ ਸਮਾਂ ਪੈ ਜਾਂਦਾ ਹੈ, ਜਿਨ੍ਹਾਂ ਸਿਆਣਿਆਂ ਨੇ ਸਾਨੂੰ ਪਾਲਿਆ ਹੁੰਦਾ ਹੈ, ਜਿਨ੍ਹਾਂ ਪਰਿਵਾਰਕ ਜੀਆਂ ਦੇ ਵਿੱਚ ਅਸੀਂ ਖੇਡੇ ਵੱਡੇ ਹੁੰਦੇ ਹਾਂ, ਜਦੋਂ ਉਹ ਇਸ ਧਰਤੀ ਤੋਂ ਮੁੱਕਣੇ ਸ਼ੁਰੂ ਹੁੰਦੇ ਆ, ਉਹਨਾਂ ਦੀ ਮੌਤ ਹੋਣੀ ਸ਼ੁਰੂ ਹੋ ਜਾਂਦੀ ਹੈ, ਫਿਰ ਆਪਣੇ ਆਪ ਸਾਡੇ ਪਰਿਵਾਰਕ ਸੰਬੰਧਾਂ ਦੀ ਵੇਲ ਸੁੱਕਣੀ ਸ਼ੁਰੂ ਹੋ ਜਾਂਦੀ ਹੈ। ਕਹਿੰਦਾ ਇਹਦੀ ਪੀਲੀ ਸ਼ਾਖ ਤੋਂ ਜਦ ਕੋਈ ਪੱਤਾ ਅਚਾਨਕ ਡਿੱਗਦਾ ਏ ਤਾਂ ਡਿੱਗਦੇ ਦਾ ਜਾਲ ਮੇਰੇ ਅੰਗਾਂ 'ਤੇ ਵਿਛਦਾ ਏ, ਜਿਊਣ ਦਾ ਪਹੀਆ ਰੁਕਦਾ ਏ, ਅੰਦਰੋਂ ਕੌੜਾ ਧੂੰਆਂ ਉੱਠਦਾ ਏ। ਹੁਣ ਉਹ ਇਸੇ ਗੱਲ ਨੂੰ ਕਹਿ ਰਿਹਾ ਕਿ ਜਦੋਂ ਪੱਤਝੜ ਆਉਂਦੀ ਹੈ, ਪੱਤਝੜ ਹੰਢਾਉਂਦਾ ਹੈ, ਕੋਈ ਪਰਿਵਾਰ ਦੇ ਵਿੱਚ ਔੜ ਆਉਂਦੀ ਹੈ, ਮੀਂਹ ਹਨੇਰੀ ਆਉਂਦੀ ਹੈ, ਸਮੱਸਿਆਵਾਂ ਆਉਂਦੀਆਂ, ਉਹਦਾ ਵੀ ਬੰਦੇ ਨੂੰ ਮੁਕਾਬਲਾ ਕਰਨਾ ਪੈਂਦਾ। ਅਤੇ ਸਮਾਂ ਬੀਤਣ ਦੇ ਨਾਲ ਕਹਿੰਦਾ ਇਹਦੀ ਪੀਲੀ ਸ਼ਾਖ ਤੋਂ ਜਦ ਕੋਈ ਪੱਤਾ ਅਚਾਨਕ ਡਿੱਗਦਾ, ਸਮਾਂ ਪੈਣ ਦੇ ਨਾਲ ਸ਼ਾਖ ਪੀਲੀ ਵੀ ਹੁੰਦੀ ਹੈ ਅਤੇ ਕੋਈ ਨਾ ਕੋਈ ਪੱਤਾ ਉਹਦੇ ਤੋਂ ਅਚਾਨਕ ਡਿੱਗਦਾ ਵੀ ਹੈ। ਭਾਵ ਪਰਿਵਾਰ ਦਾ ਕੋਈ ਨਾ ਕੋਈ ਜੀਅ ਮੌਤ ਦੇ ਮੂੰਹ ਦੇ ਵਿੱਚ ਵੀ ਜਾਂਦਾ, ਤਾਂ ਡਿੱਗਦੇ ਦਾ ਜਾਲ ਮੇਰੇ ਅੰਗਾਂ 'ਤੇ ਵਿਛਦਾ ਹੈ। ਤਾਂ ਕਵੀ ਨੂੰ ਕੀ ਮਹਿਸੂਸ ਹੁੰਦਾ ਕਿ ਕਿਸੇ ਆਪਣੇ ਪਰਿਵਾਰਕ ਜੀਅ ਦੀ ਮੌਤ ਦੇ ਨਾਲ ਉਹਨੂੰ ਇਹ ਮਹਿਸੂਸ ਹੁੰਦਾ ਜਿਵੇਂ ਉਹਦੇ ਡਿੱਗਣ ਦੇ ਨਾਲ ਉਹਦੇ ਅੰਗਾਂ ਦੇ ਉੱਤੇ ਇੱਕ ਜਾਲ ਜਿਹਾ ਵਿਛ ਗਿਆ ਹੋਵੇ। ਫੇਰ ਕੀ ਕਹਿੰਦਾ ਹੈ, ਜਿਊਣ ਦਾ ਪਹੀਆ ਰੁਕਦਾ, ਜਿਹਦੇ ਨਾਲ ਉਹਨੂੰ ਆਪਣੇ ਜੀਵਨ ਦਾ ਪਹੀਆ, ਆਪਣੇ ਜੀਵਨ ਦੀ ਗੱਡੀ ਰੁਕਦੀ ਹੋਈ ਨਜ਼ਰ ਆਉਂਦੀ ਹੈ, ਅੰਦਰੋਂ ਕੌੜਾ ਧੂੰਆਂ ਉੱਠਦਾ ਅਤੇ ਉਹਦੇ ਅੰਦਰੋਂ ਦੁੱਖ ਰੂਪੀ ਕੌੜਾ ਧੂੰਆਂ ਉੱਠਦਾ, ਉਹਨੂੰ ਤਕਲੀਫ ਹੁੰਦੀ ਹੈ। ਮੈਂ ਚਿੰਤਾਤੁਰ ਹੋਇਆ ਵੇਲ ਦੀ ਮਿੱਟੀ ਜਰਖੇਜ਼ ਕਰਦਾ ਹਾਂ। ਆਪਣੇ ਪਰਿਵਾਰ ਦੇ ਨਾਲੋਂ ਵਿਛੜਨਾ ਤਾਂ ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ। ਇਸ ਕਰਕੇ ਕਵੀ ਕੀ ਕਹਿੰਦਾ, ਜਦੋਂ ਫਿਰ ਮੈਨੂੰ ਚਿੰਤਾ ਹੁੰਦੀ ਹੈ, ਜਦੋਂ ਮੈਂ ਉਦਾਸ ਹੋ ਜਾਂਦਾ, ਫਿਰ ਕਹਿੰਦਾ ਮੈਂ ਕੋਸ਼ਿਸ਼ ਕਰਦਾ ਇਸ ਪਰਿਵਾਰਕ ਸੰਬੰਧਾਂ ਦੀ ਵੇਲ ਨੂੰ ਬਚਾਏ ਰੱਖਣ ਦੀ। ਕਹਿੰਦਾ ਫਿਰ ਮੈਂ ਪਰਿਵਾਰ ਰੂਪੀ ਆਪਣੀ ਵੇਲ ਦੀ ਮਿੱਟੀ ਨੂੰ ਉਪਜਾਊ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਜੁਟ ਜਾਂਦਾ ਤਾਂ ਕਿ ਉਹ ਸੁੱਕੇ ਨਾ। ਜਰਖੇਜ਼ ਹੁੰਦਾ ਉਪਜਾਊ। ਡਿੱਗਦੀ ਨੂੰ ਥੰਮਣਾ ਦਿੰਦਾ ਹਾਂ, ਘਰ ਆਇਆ ਮਹਿਮਾਨ ਵੇਲ ਵੱਲ ਵੇਖ ਕੇ ਪੁੱਛਦਾ ਹੈ, ਸਭ ਖੈਰੀਅਤ ਹੈ ਨਾ? ਸੋ ਇਸ ਤਰ੍ਹਾਂ ਕਵੀ ਕਹਿੰਦਾ ਹੈ ਕਿ ਮੈਂ ਉਸ ਡਿੱਗ ਰਹੀ ਵੇਲ ਨੂੰ ਸਹਾਰਾ ਦਿੰਦਾ ਅਤੇ ਇਸ ਤਰ੍ਹਾਂ ਉਹ ਆਪਣੇ ਪਰਿਵਾਰਕ ਸੰਬੰਧਾਂ ਨੂੰ ਬਣਾ ਕੇ ਰੱਖਣ ਦੇ ਯਤਨ ਵਿੱਚ ਲੱਗ ਜਾਂਦਾ। ਫਿਰ ਕਹਿੰਦਾ ਜਦੋਂ ਵੀ ਮੇਰੇ ਘਰ ਕੋਈ ਵੀ ਮਹਿਮਾਨ ਆਉਂਦਾ ਤਾਂ ਉਸ ਵੇਲ ਨੂੰ ਦੇਖ ਕੇ ਉਹ ਜ਼ਰੂਰ ਪੁੱਛਦਾ ਹੈ ਕਿ ਪਰਿਵਾਰ 'ਚ ਸਾਰਾ ਕੁਝ ਠੀਕ ਹੈ ਜਾਂ ਨਹੀਂ। ਕਹਿੰਦਾ ਇੱਕ ਪ੍ਰਸ਼ਨ ਆਪਣੀਆਂ ਹਜ਼ਾਰ ਅੱਖਾਂ ਨਾਲ ਘਰ ਦਾ ਆਪਰੇਸ਼ਨ ਕਰਦਾ ਹੈ। ਹੁਣ ਜੇਕਰ ਪਰਦੇਸ 'ਚ ਬੈਠੇ ਨੂੰ ਕੋਈ ਵਿਅਕਤੀ ਪੁੱਛਦਾ ਹੈ ਉਹਦੇ ਆਪਣੇ ਪਰਿਵਾਰ ਦੇ ਬਾਰੇ, ਕਹਿੰਦਾ ਇੱਕ ਪ੍ਰਸ਼ਨ ਆਪਣੀਆਂ ਹਜ਼ਾਰਾਂ ਅੱਖਾਂ ਨਾਲ ਘਰ ਦਾ ਆਪਰੇਸ਼ਨ ਕਰਦਾ। ਫਿਰ ਕਹਿੰਦਾ ਜਦੋਂ ਕੋਈ ਪੁੱਛ ਲਵੇ ਕਿ ਤੇਰੇ ਪਰਿਵਾਰ ਦੇ ਵਿੱਚ ਸਭ ਠੀਕ ਠਾਕ ਹੈ, ਤਾਂ ਕਹਿੰਦਾ ਉਹਦਾ ਸਿਰਫ ਇੱਕ ਪ੍ਰਸ਼ਨ ਹੁੰਦਾ ਜੋ ਕਹਿੰਦਾ ਉਹ ਆਪਣੀਆਂ ਹਜ਼ਾਰਾਂ ਹੀ ਅੱਖਾਂ ਦੇ ਨਾਲ, ਮਤਲਬ ਧਿਆਨ ਲਾ ਕੇ, ਨੀਝ ਦੇ ਨਾਲ ਆਪਣੇ ਘਰ ਦਾ ਆਪਰੇਸ਼ਨ ਕਰਦਾ, ਮਤਲਬ ਹਰੇਕ ਜੀਅ ਬਾਰੇ ਦੇਖਦਾ ਹੈ, ਸੋਚਦਾ ਹੈ ਉਹ ਕਿ ਉਹ ਸਾਰੇ ਠੀਕ ਹੈ। ਕਹਿੰਦਾ ਪ੍ਰਸ਼ਨ ਦੀ ਝੋਲੀ 'ਚ ਵੇਲ ਦੀ ਮਿੱਟੀ ਕਿਰਨ ਲੱਗਦੀ ਹੈ। ਹੁਣ ਜਦੋਂ ਉਹ ਅਗਲੇ ਦੇ ਪ੍ਰਸ਼ਨ ਨੂੰ ਚੰਗੀ ਤਰ੍ਹਾਂ ਘੋਖਦਾ ਤਾਂ ਕਹਿੰਦਾ ਉਹ ਕੀ ਪਾਉਂਦਾ ਹੈ ਕਿ ਵੇਲ ਦੀ ਮਿੱਟੀ ਕਿਰਨ ਲੱਗ ਜਾਂਦੀ ਹੈ। ਮਤਲਬ ਹੁਣ ਵੇਲ ਦੀਆਂ ਜੜ੍ਹਾਂ ਦੇ ਨਾਲੋਂ ਅਗਰ ਮਿੱਟੀ ਹੀ ਲਹਿਣੀ ਹਟਣੀ ਸ਼ੁਰੂ ਹੋ ਜਾਵੇ, ਇਹਦਾ ਮਤਲਬ ਕੀ ਹੈ ਕਿ ਵੇਲ ਤਾਂ ਸੁੱਕੇਗੀ ਅੱਗੇ ਆਉਣ ਵਾਲੇ ਸਮੇਂ ਦੇ। ਜਦੋਂ ਉਹ ਦੇਖਦਾ ਕਈ ਜੀਅ ਤਾਂ ਮੇਰੇ ਪਰਿਵਾਰ ਦੇ ਜਿਹੜੇ ਉਹ ਮੇਰੇ ਤੋਂ ਵਿਛੜ ਚੁੱਕੇ ਆ, ਮਤਲਬ ਜਿਹੜੀ ਵੇਲ ਦੀ ਮਿੱਟੀ ਆ ਉਹ ਕਿਰ ਰਹੀ ਹੈ। ਕਹਿੰਦਾ ਮਹਿਮਾਨ ਹੈਰਾਨ ਹੈ ਆਪਣੀ ਕਿਰਦੀ ਮਿੱਟੀ 'ਚ ਵੇਲ ਕਿਵੇਂ ਮਹਿਫੂਜ਼ ਹੈ। ਜਦੋਂ ਹੁਣ ਉਹ ਮਹਿਮਾਨ ਇਸ ਕਿਰਦੀ ਹੋਈ ਮਿੱਟੀ ਨੂੰ ਦੇਖਦਾ ਹੈ ਤਾਂ ਮਹਿਮਾਨ ਉਹ ਹੈਰਾਨ ਹੋ ਜਾਂਦਾ ਅਤੇ ਸੋਚਦਾ ਹੈ ਕਿ ਇਹ ਵੇਲ ਮਹਿਫੂਜ਼ ਨਹੀਂ ਹੋ ਸਕਦੀ, ਸੁਰੱਖਿਅਤ ਨਹੀਂ ਹੋ ਸਕਦੀ ਇਹੋ ਜਿਹੀ ਮਿੱਟੀ ਦੇ ਵਿੱਚ, ਜਿਹੜੀ ਮਿੱਟੀ ਉਹਦੀਆਂ ਜੜ੍ਹਾਂ ਨੂੰ ਹੀ ਛੱਡ ਰਹੀ ਹੈ। ਸੋ ਇਸ ਤਰ੍ਹਾਂ ਕਵੀ ਦੱਸਣਾ ਚਾਹੁੰਦਾ ਹੈ ਕਿ ਪਰਦੇਸ਼ ਵਿੱਚ ਗਿਆ ਵਿਅਕਤੀ ਆਪਣੇ ਪਰਿਵਾਰ ਰੂਪੀ ਵੇਲ ਨੂੰ ਕਿੰਨਾ ਕੁ ਚਿਰ ਬਚਾ ਕੇ ਰੱਖ ਲਏਗਾ, ਕਿਉਂਕਿ ਇੱਕ ਦਿਨ ਉਹਨੇ ਸੁੱਕਣਾ ਹੀ ਸੁੱਕਣਾ। ਅਸੀਂ ਆਪਣੇ ਪਰਿਵਾਰ ਤੋਂ ਦੂਰ ਹੋ ਜਾਂਦੇ ਹਾਂ। ਪੁਰਾਣੇ ਲੋਕ ਸਾਨੂੰ ਜਾਣਦੇ ਹੁੰਦੇ ਆ, ਅੱਗੇ ਆਉਣ ਆਉਣ ਵਾਲੇ ਬੱਚੇ ਜਿਹੜੇ ਆ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕੌਣ ਸਾਡੇ ਪਰਿਵਾਰ ਚੋਂ ਕਿੱਥੇ ਗਿਆ ਹੋਇਆ, ਕਿਉਂਕਿ ਨਾ ਤਾਂ ਕਿਸੇ ਦਾ ਮੋਹ ਹੁੰਦਾ, ਨਾ ਹੀ ਭਾਵਨਾਵਾਂ ਹੁੰਦੀਆਂ, ਨਾ ਕੋਈ ਮਿਲਣੇ ਦੀ ਇੱਛਾ ਰੱਖਦਾ। ਸੋ ਇਸ ਤਰ੍ਹਾਂ ਪਰਿਵਾਰਕ ਸੰਬੰਧਾਂ ਦੀ ਵੇਲ ਇੱਕ ਦਿਨ ਸੁੱਕ ਜਾਂਦੀ ਹੈ।
ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।